خلیل جبران نے اپنی کہانیاں دی کتاب ایک کہانی لکھی ہے اور کہانی ہے میرا سپنا کدی کدی ایسا بھی دیکھتے ہاں کہ واستوکتا بھی سپنا ہے آدی کدی ایسا بھی آتا ہے کہ سپنا بھی ہے واستوکتا آکیقت ہے ਖਲੀਲ ਜਿਬਰਾਨ ਆਪਣਾ ਇੱਕ ਸੁਪਨਾ ਲਿਖਦਾ ਹੈ ਕਹਿੰਦਾ ਸੁਪਨੇ ਚ ਮੈਂ ਕੀ ਦੇਖਦਾ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕਈ ਸੁਭਾਇਮਾਨ ਹਸਤੀਆਂ ਦੀ ਨਿਕਲ ਰਹੀ ਹੈ ਬੜਾ ਵੱਡਾ ਜਲੂਸ ਪਹਿਲੇ ਮਹਾਨ ਭਾਵ ਪਾਲਕੀ ਚ ਬੈਠੇ ਨੇ ਮੁੰਡਿਆਂ ਤੇ ਇਹ ਬਲਕਿ ਸੈਂਕੜੇ ਮਨੁੱਖਾਂ ਨੇ ਚੁੱਕੀ ਹੋਈ ਹੈ ਅੱਗੇ ਹਜ਼ਾਰਾਂ ਪਿੱਛੇ ਹਜ਼ਾਰਾਂ ਢੋਲ ਢਮਕ ਤੇ ਪੂਜਾ ਪ੍ਰਤੀਸ਼ਟਾ ਫੁੱਲਾਂ ਦੀ ਵਰਖਾ ਇਹ ਕਹਿੰਦਾ ਸੁਪਨੇ 'ਚ ਹੀ ਮੈਂ ਪੁੱਛਿਆ ਇਹ ਕੌਣ ਇਹ ਕੌਣ ਨੇ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਅੱਗੋਂ ਇਤਨੇ ਦੀਵੇ ਜਗਾਏ ਜਾ ਰਹੇ ਨੇ ਇਕ ਕੌਣ ਨੇ ਜਿਨ੍ਹਾਂ ਦੇ ਉਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਲੰਬੀ ਡੰਡਾ ਉੱਤ ਕਰ ਰਹੇ ਨੇ ਸਾਰਿਆਂ ਨੇ ਦੱਸਿਆ ਇਹ موسی ਨੇ ਪੈਗੰਬਰੀ ਪਰਸ਼ ਨੇ ਲੰਗਏ ਸਵਾਰੀ ਦੂਸਰੀ ਆ ਰਹੀ ਹੈ ਕਿਸ ਸਵਾਰੀ ਨਾਲ ਵੀ ਹਜ਼ਾਰਾਂ ਦੀ ਗੇਟ ਬੜਾ ਇੱਕ बड़े सजदे बड़ी सुगंध खिलेरी जा रही है पुष्प दी वरखा हो रही है पुछया ए कौन ईसा ने ए ईसा है लेकिन ये जुलूस तो बहुत बड़ा है और आ रही है तीसरी सवारी बहुत बड़ी مخلوق बार-बार सजदे ਬਾਰ ਬਾਰ ਜੈਕਾਰਿਆਂ ਦੀ ਧੁਨ ਬਾਰ ਬਾਰ ਨਮਸਕਾਰ ਸਲਾਮ ਚਾਰੋਂ ਪਾਸੇ ਅਤਰ ਫੁਲੇਲ ਛਿੜਕਿਆ ਜਾ ਰਿਹਾ ਹੈ ਔਰ ਹੀਰੇ ਮੋਤੀ ਤੱਕ ਵੀ ਨਿਸ਼ਾਵਰ ਕੀਤੇ ਜਾ ਰਹੇ ਨੇ ਪੁੱਛਿਆ ਇਹ ਕੌਣ ਇਹ ਇਸਲਾਮ ਦੇ ਬਾਨੀ ਮੁਹੰਮਦ ਸਾਹਿਬ نے oh, پھر سواری لنگی بڑی بھاری پیٹ بڑا سندر رت بڑے خوبصورت کوڑے. اور بڑی شنگاری ہوئی ہے بگی لنگ گیا جد اے جلوس ایک ہو سواری آ رہی ہے نہ اگے بھیڑ نہ پچھے بھیڑ نہ کوئی سجدے نہ ਉਸ ਪਮਾਲਾ ਨਾ ਫੁੱਲਾਂ ਦੀ ਵਰਖਾ ਨਾ ਅਤਰ ਫਲੇਲ ਦਾ ਛਿੜਕਣਾ ਪਾਲਕੀ ਦੇ ਬੈਠੀ ਤੇ ਕੋਈ ਰੋਹਾਨੀ ਰੂਹ ਹੈ ਉਸ ਦਾ ਦੇਖਣਾ ਪ੍ਰਭਾਵਿਤ ਕਰਦਾ ਹੈ ਉਸ ਦੀ ਹੋਂਦ ਮੁਤਾਸਰ ਕਰਦੀ ਹੈ ਪਰ ਅੱਗੇ ਵੀ ਕੋਈ ਨਹੀਂ ਪਿੱਛੇ ਵੀ ਕੋਈ ਨਹੀਂ ਦੋ ਚਾਰ ਮਨੁੱਖਾਂ ਨੇ ਇਹ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ खलील जिब्रान ਦਾ ਲੇਖਕ ਪੁੱਛ ਕਰਦਾ ਹੈ ਇਹ kaun ਮਹਾਨ ਭਾਵ ਨੇ ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ ਜਦ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ ਨਾ ਅੱਗੇ ਨਾ ਪਿੱਛੇ ਇਹ kaun ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ ਇਹ ਖੁਦਾ ਹੈ ਅੱਖ ਖੁੱਲ ਗਈ ਖਰੀਲ ਜਬਰਾਨ ਦੀ ਔਰ ਇਹ ਕਹਿੰਦਾ ਮੈਂ ਸੁਪਨਾ ਲਿਖਣ ਤੇ ਮਜਬੂਰਾਂ ਖੁਦਾ ਨਾਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਇਹ ਗਲ ਵਖਰੀ ਹੈ ਖੁਦਾ ਸਾਰਿਆਂ ਨਾਲ ਹੈ ਸਾਰਿਆਂ ਨਾਲ ਹੈ ਸਾਰਿਆਂ ਨਾਲ ਹੈ ਉਸ ਨਾਲ ਕੋਈ ਵੀ ਨਹੀਂ ਕੋਈ ਵੀ ਨਹੀਂ ਕੋਈ ਵੀ ਨਹੀਂ ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ ਤੇ ਜੋ ਆਪਣਾ ਖੁਦਾ ਬਣਾਇਆ ਉਹ ਤੇ ਖੁਦਾ ਦੇ ਵਿਚਕਾਰ ਇੱਕ دیوار ਹੈ। ਔਰ ਇਹਨਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ ਔਰ ਇਹਨਾਂ ਤਵਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਹਨਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹੱਵਾ। ਹੱਵਾ جو دکھائی دے رہے ہوا جو پرباوت بھی کرے ہوا جس دی گرفت دی آ جائیے لیکن پھر بھی دی گرفت نہ نے کہا مایا پربھاوت کر رہی ہے مایا دے انت روپ لیکن شکھر دے روپ تو ارمب کرتے ہیں دن گرو ارجن دیو جی مہاراج ਆਪਣੇ ਬੋਲ ਮਾਇਆ ਚਿਤ ਭਰਮੇਣ ਇਸਤ ਮਿਤ੍ਰੇਖ ਬਾਂਧਵੇ ਭਰਮਾ ਰਹੀਏ ਮਾਇਆ ਕਿਛਾਇਆ ਦੀਵਾਰ ਬਣ ਕੇ ਖੜੀ ਹੋ ਗਈ ਹੈ ਪ੍ਰਥਮ ਤੇ ਇਸ ਕੋਈ ਖੁਦਾ ਦੇ ਨਾਲ ਨਹੀਂ ਕੋਈ ਪਰਮਾਤਮਾ ਦੇ ਨਾਲ ਨਹੀਂ ਕੋਈ અવਤਾਰ ਦੇ ਨਾਲ ਹੈ ਕੋਈ ਪੈਗੰਬਰ ਦੇ ਨਾਲ ਹੈ ਕੋਈ ਮਨੁੱਖ ਪਰਮਾਤਮਾ ਦੇ ਨਾਲ ਨਹੀਂ ਹੈ ਕੋਈ ਮਨੁੱਖ ਖੁਦਾ ਦੇ ਨਾਲ ਨਹੀਂ ਹੈ اور سارے آنے رستے انٹ دیوار بن کے کھڑے نے اس بعد پروار دی دیوار ہے مترا دی دیوار ہے پوتر دی دیوار ہے پتی دی دیوار ہے پتنی دی جو ہے دیوار ہے بچیاں دی دیوار ہے اور یہ دیواراں پھر ودیاں نے ودیاں نے اگاں دھن دی دیوار ہے پربتا دی دیوار ہے ਇੱਕ ਦੀਵਾਰ ਨੂੰ ਤੋੜਨਾ ਵੀ ਇਹ ਮਨੁੱਖ ਲਈ ਮੁਸ਼ਕਿਲ ਹੈ ਔਰ ਇਹ ਦੀਵਾਰ ਅੱਥਾ ਨਾਲ ਨਹੀਂ ਟੁੱਟਦੀ ਸਿਰ ਦੇ ਧੱਕੇ ਨਾਲ ਟੁੱਟਦੀ ਹੈ ਕੌਣ ਸਿਰ ਤੋੜਾ ਹੈ ਹਰ ਮਨੁੱਖ ਆਪਣਾ ਸਿਰ ਬਚਾ ਰਿਹਾ ਹੈ ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ ਕੌਣ ਸਿਰ ਅੱਗੇ ਕਰੇ ਜੋ ਹੀ ਦੀਵਾਰ ਨਾਲ ਸਿਰ ਮਾਰੇ ਸਹਿਦ ਇਸੇ ਨੂੰ ਸਜਦਾ ਕਹਿੰਦੇ ਨੇ ਖੁਦਾ ਨੂੰ ਸਜਦਾ ਹੋ ਗਿਆ ਹੈ ਪਰਮਾਤਮਾ ਨੂੰ ਮੱਥਾ ਟੇਕਿਆ ਗਿਆ ਹੈ ਗੁਰੂ ਨੂੰ ਮੱਥਾ ਟੇਕਿਆ ਗਿਆ ਕੋਈ ਸਿਰ ਮਾਰੇ ਟੁੱਟੇਗੀ ਦੀਵਾਰ ਟੁੱਟੇਗਾ ਇਸਦਾ ਸਿਰ ਦੀਵਾਰ ਟੁੱਟੇਗੀ ਇਹਦਾ ਸਿਰ ਟੁੱਟੇਗਾ ਔਰ ਇਸਦੇ ਸਿਰ ਦੇ ਚੋਏ ਨਿਕਲੇਗਾ ਪਰਮਾਤਮਾ ਇਸਦੇ ਸਿਰ ਦੇ ਚੋਏ ਨਿਕਲੇਗਾ ਖੁਦਾ ਐਸਾ ਵੀ ਹੋਇਆ ਹੈ ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ ਇਸ ਦੀਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੇ ਸਿਰ ਅੱਗੇ ਕੀਤਾ ਕਿਸੇ ਨੇ ਸੀਨਾ ਅੱਗੇ ਕੀਤਾ ਕਿਸੇ ਨੇ ਆਪਣਾ ਦਿਮਾਗ ਅੱਗੇ ਕੀਤਾ ਕਿਸੇ ਨੇ ਆਪਣਾ ਦਿਲ ਅੱਗੇ ਕੀਤਾ ਤੋ ਹੈ ਇੱਕ ਐਸੀ ਇਤਿਹਾਸਕ ਗਾਥਾ ਹਨੂਮਾਨ ਨੇ ਲੱਗਦਾ ਹੈ ਇਹ ਦੀਵਾਰ ਲਾਜ਼ਮੀ ਸੀਨੇ ਨਾਲ ਤੋੜੀ ਹੈ ਸਿਰ ਨਾਲ ਨਹੀਂ ਹੈ ਇਹ ਜਿਹੜਾ ਲੋ ਸਰ ਤੇ ਸਵੀਕਾਰ ਵਿਚਾਰੇ ਕੋਲ ਹੈ ਹੀ ਨਹੀਂ ਜੰਗਲ ਦੇ ਚ ਰਹਿਣ ਵਾਲਾ ਵਾਨਰ ਬਹੁਤ ਸੱਬੇ ਨਹੀਂ ਹੋ ਸਕਦਾ ਸੂ ਸਿਕਸਸ ਨਹੀਂ ਹੋ ਸਕਦਾ ਬਹੁਤ ਵੱਡੀ تعلیم ਇਸ ਕੋਲ ਨਹੀਂ ਹੋ ਸਕਦੀ ਆਖਿਰ ਜੰਗਲ ਦੇ ਚ ਇਸ ਤਰ੍ਹਾਂ ਦਾ ਕੀ ਇੰਤਜ਼ਾਮ ਲੇਕਿਨ ਸੀਨਾ ਤੇ ਸੀ ਉਸ ਦੇ ਕੋਲ ਦਿਲ ਧੜਕਦਾ ਹੋਇਆ ਤੇ ਸੀ ਉਸ ਦੇ ਜਜ਼ਬਾਤ ਵੀ ਸਨ ਸੰਬੰਧ ਜੋੜਨ ਦੀ ਜਾਂਚ ਵੀ ਸੀ ਸੀਨਾ ਅਗੇ ਕੀਤਾ ਇੱਕ ਮਿੱਥ ਹੈ ਅਯੁੱਧਿਆ ਦੇ ਸ਼੍ਰੀ ਸੀਤਾ ਨੇ ਆਪਣੇ ਗਲ ਤੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਦੇ ਹਵਾਲੇ ਕੀਤੀ ਹਨੂਮਾਨ ਦੀ ਪ੍ਰਸੰਤਾ ਲੈਣ ਦੀ ਕੋਸ਼ਿਸ਼ ਲੇਕਿਨ ਇਹ ਬਾਰੋਂ ਤੋਂ ਪੱਥਰ ਚੁਕ ਲਿਆ ਆ ਵੱਡੇ ਵੱਡੇ ਹਾਰ ਦੇ ਚਮੋਤੀ ਕੱਢਦਾ ਹੈ ਥੱਲੇ ਦੇ ਪੱਥਰ ਤੇ ਰੱਖਦਾ ਹੈ ਤੇ ਉੱਪਰ ਦੇ ਪੱਥਰ ਦੀ ਸੱਟ ਨਾਲ ਤੋੜਦਾ ਹੈ ਤਿੰਨ ਚਾਰ ਮੋਤੀ ਟੁੱਟੇ ਨੇ ਸੀਤਾ ਸੋਚਦੀ ਆਖਿਰ ਗਵਾਰ ਦਾ ਗਵਾਰ ਰਿਹਾ ਵਨਰ ਦਾ ਵਨਰ ਰਿਹਾ ਪੁੱਛਿਆ ਇਹ ਕੀ ਕਰ ਰਹੇ ਹੋ ਐਨੇ ਕੀਮਤੀ ਮੋਤੀ ਕਿਉਂ ਤੋੜ ਰਹੇ ਹੋ ਦੇਖ ਰਿਆਂ RAM ਹੈ ਕਿ ਨਹੀਂ رام ہے کہ نہیں رام جڑ دے نہیں موتی جڑ نے مالا کے پرے سٹی جد جڑ دے رام ہی نہیں تو میں پھر جڑ چیز نو کی سشکت سب تعلیم یافتہ کہہ دیتا ہنونت ਤੇ ਸਰੀਰ ਵੀ ਜੜ ਹੈ ਪੰਜੇ ਦੇ ਪੰਜੇ ਤਤ ਜੜ ਨੇ ਕਿਉਂ ਰੱਖਿਆ ਹੈ ਇਸ ਨੂੰ ਵੀ ਤੋੜ ਇਸ ਨੂੰ ਵੀ ਫੋੜ ਅਗਰ ਇਸ ਵਿੱਚ ਰਾਮ ਨਹੀਂ ਤਾਂ ਕਿਉਂ ਰੱਖਿਆ ਹੈ ਹਨੂਮੰਤ ਕਹਿੰਦੇ ਨੇ ਇਸ ਵਾਸਤੇ ਰੱਖਿਆ ਮੇਰਾ ਭਰੋਸਾ ਇਸ ਵਿੱਚ ਰਾਮ ਹੈ ਅਗਰ ਨਹੀਂ ਤਾਂ ਮੈਂ ਫਿਰ ਇਸ ਨੂੰ ਵੀ ਰੱਖਣ ਨੂੰ ਤਿਆਰ ਨਹੀਂ ਚੀਰਿਆ ਉਸਨੇ ਆਪਣਾ ਸੀਨਾ ਕਹਿੰਦੇ ਨੇ ਖੂਨ ਦੀ ਧਾਰ ਦੇ ਵਿੱਚ ਰਾਮ ਨਾਮ ਦੀ ਧੁਨ ਸੀ ਰਾਮ ਦੀ ਆਵਾਜ਼ ਸੀ ਸਿਰ ਝੁਕੇ ਸੀਤਾਂ ਦਾ ਇਥੇ ਕੋਈ ਆਪਣਾ ਸੀਨਾ ਜੀ ਰਿਹਾ ਰਾਮ ਪ੍ਰਗਟ ਹੋਵੇਗਾ ਕੋਈ ਆਪਣਾ ਸਿਰ ਦੀਵਾਰ ਨਾਲ ਮਾਰੇ ਤੋੜੇ ਖੁਦਾ ਪ੍ਰਗਟ ਹੋਵੇਗਾ ਪ੍ਰਭੂ ਪ੍ਰਗਟ ਹੋਵੇਗਾ ਲੋਕੀ ਆਪਣਾ ਸਿਰ ਬਚਾਉਂਦੇ ਨੇ ਆਪਣਾ ਸੀਨਾ ਬਚਾਉਂਦੇ ਨੇ ਔਰ ਇੱਕ ਦਿਨ ਬੇਸੀਨਾ ਹੋ ਜਾਂਦੇ ਨੇ ਬੇਸਿਰ ਦੇ ਹੋ ਜਾਂਦੇ ਨੇ ਜ਼ਿੰਦਗੀ ਅਕਾਰਤ ਚਲੀ ਜਾਂਦੀ ਹੈ ਵਿਅਰਥ ਚਲੀ ਜਾਂਦੀ ਹੈ ਕਾਸ਼ ਸਿਰ ਅੱਗੇ ਕਰਨ ਸਰਦਾਰ ਬਣ ਜਾਣਾ ਵਾਖੀ ਉਹਨਾਂ ਕੋਲ ਸਿਰ ਹੁੰਦਾ ਜੋ ਸਿਰ ਅੱਗੇ ਕਰਦੇ ਨੇ ਔਰ ਸਿਰ ਨੂੰ ਹੀ ਥੋੜ੍ਹ ਕੇ ਵਿੱਚੋਂ ਗੁਰੂ ਨੂੰ ਪ੍ਰਗਟ ਕਰਦੇ ਨੇ ਵਾਹਿਗੁਰੂ ਦੀ ਧੰਨ ਨੂੰ ਪ੍ਰਗਟ ਕਰਦੇ ਨੇ ਉਸਦੇ ਪ੍ਰਕਾਸ਼ ਨੂੰ ਪ੍ਰਗਟ ਕਰਦੇ ਨੇ کوئی اپنا دل اگے کرتا ہے دنیا اگر دھرم دی کوئی سا ہے تو دل تے کھڑیے یا دماغ تے کھڑیے اس تو علاوہ کسی تے عبادت نہیں کھڑی نہ پیران تے نہ ہاتھوں سے یہ کھڑیے دل سے یہ کھڑیے دماغ تے کوئی اپنا سر اگے کرے کوئی اپنا سینہ اگے کرے